ਖੇਤਾਂ ਵਿੱਚ ਲੱਗੇ ਟਰਾਂਸਫਰ ਅਤੇ ਮੋਟਰਾਂ ਚੋਰੀ ਕਰਨ ਵਾਲੇ گروਹ ਦੇ ਮੈਂਬਰਾਂ ਨੂੰ ਇੱਕ ਔਰਤ ਸਮੇਤ 7 ਮੈਂਬਰਾਂ ਕੀਤਾ ਕਾਬੂ ਕੀ ਕੀ ਕਿ ਤੇ ਕੀ ਕਿ ਨਾ ਜਾਣਗੇ ਕਿ ਕਿਸ ਤਰ੍ਹਾਂ ਵਾਰਦਾਤਾਂ ਨੂੰ ਜਾਣਦੇ ਸੀ ਕਿੰਨੇ ਲੋਕਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਕੀ ਮੰਨਦਾ ਜੀ ਇਹ ਪਿਛਲੇ ਦਿਨੀ ਐਕਚੁਅਲੀ ਸਰਦੀਆਂ ਜਿਹੜਾ ਵੇ ਜੋ ਧੁੰਦਾ ਵਾਧਾ ਹੁੰਦਾ ਤਾਂ ਕਾਫੀ ਖੇਤਾਂ ਵਿੱਚੋਂ ਟਰਾਂਸਫਾਰਮਰ ਵਗੈਰਾ ਵਿੱਚੋਂ ਤਾਂਬੇ ਵਗੈਰਾ ਦੀ ਚੋਰੀ ਹੁੰਦੀ ਹੈ ਇਹ ਐਸਐਲ ਨੀ ਦੇ ਵਿੱਚ ਜਿਹੜਾ ਸਾਡੇ सदर ਥਾਣੇ ਦੇ ਏਰੀਆ ਦੇ ਵਿੱਚ ਕਵਰ ਵਾਲੇ ਥਾਣੇ ਦੇ ਏਰੀਆ ਵਿੱਚ ਕਾਫੀ ਟਰਾਂਸਫਾਰਮਰ ਚੋਰੀ ਹੋਏ ਸੀਗੇ ਤੇ ਉਹਦੇ ਬਾਰੇ ਇਤਲਾਮ ਮਿਲੀ ਸੀ ਕਿ ਅਬੋਰ ਦੇ ਕੋਈ ਰਹਿਣ ਵਾਲੇ ਆ ਅਜੇ ਤੇ ਸੂਰਜ ਉਹਨਾਂ ਵੱਲੋਂ ਇਹ ਜਿਹੜੀ ਚੋਰੀ ਕੀਤੀ ਗਈ ਹੈ ਉਸੇ ਸੰਬੰਧ ਦੇ ਵਿੱਚ ਮੁਖ ਅਫਸਰ ਥਾਣਾ सदर ਮੋਡ ਇਨਸਪੈਕਟਰ ਵਰੁਣ ਯਾਦਵ ਵੱਲੋਂ ਜਿਹੜਾ ਉਹਨਾਂ ਨੂੰ ਰੇਡ ਕਰਕੇ ਫੜਿਆ ਗਿਆ ਮਕਦਮਾ ਦਰਜ ਕਰਕੇ ਤੇ ਉਹਨਾਂ ਤੋਂ ਪੁੱਛ ਗਏ ਸਾਰਾ ਉਹਨਾਂ ਦੇ ਗਰੋਹ ਨੂੰ ਉਜਾਗਰ ਕੀਤਾ ਗਿਆ ਇਹਨਾਂ ਵੱਲੋਂ ਤੇ ਕਰੀਬ 4.5 ਕੁਆਂਟਲ ਦੇ ਕਰੀਬ ਜਿਹੜਾ ਇਹਨਾਂ ਦਾ ਤਾਂਬਾ ਬ੍ਰਾਉਂਡ ਹੋ ਚੁੱਕਾ ਹੈ ਅਤੇ ਕੁਛ ਗਿਸਚੇ ਵੀ ਆਇਆ ਵੀ ਇਹਨਾਂ ਨੇ ਕਰੀਬ 45-50 ਟਰਾਂਸਫਾਰਮਰ ਵਗੈਰਾ ਇਥੋਂ ਏਰੀਆ ਚੋਂ ਉਹਨਾਂ ਚੋ ਚੋਰੀ ਕੀਤੀ ਹੈ ਇਹਨਾਂ ਨੇ ਟੋਟਲ ਕਿੰਨੇ ਦੋਸ਼ੀ ਇਹਦੇ ਚ ਇੱਥੇ ਟੋਟਲ ਹੁਣ ਤੱਕ 9 ਦੋਸ਼ੀ ਅਸੀਂ ਆਇਡੈਂਟੀਫਾਈ ਕੀਤੇ ਜਿਨ੍ਹਾਂ ਚੋਂ 7 ਅਰੈਸਟ ਕਰ ਲਏ ਗਏ ਹਨ ਇਹਨਾਂ ਨੂੰ ਅੱਗੇ ਵੇਚਦੇ ਸੀ ਵੀ ਉਹਨਾਂ ਨੂੰ ਗਾਰਨੇ ਕਿਤੇ ਹਾਂਜੀ ਹਾਂਜੀ ਬਿਲਕੁਲ ਉਹਨਾਂ ਨੂੰ ਬਕਾਇਦਾ ਮਾਮਿਨੇਟ ਕੀਤਾ ਗਿਆ ਉਸ ਦੇ ਹਿਸਾਬ ਨਾਲ ਹੀ ਅੱਗੇ ਇਹ ਬ੍ਰਾਉਂਡ ਕੀ ਕੀਤੀ ਗਈ ਹੈ ਸਰ ਇੱਕ ਔਰਤ ਦੀ ਭੂਮਿਕਾ ਕੀ ਹੈ ਕਿ ਲੇਡੀ ਵੀ ਤੁਸੀਂ ਪੜੀਏ ਇਸ ਦਾ ਉਹ ਇਹਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਜੋ ਵੀ ਉਹ ਬਾਰੇ ਹੋਇਆ ਸੀ ਕਲੀਅਰ ਕਰਕੇ ਫਿਰ ਕਰ ਲਾਂਗੇ ਤੇ ਪਹਿਲਾਂ ਵੀ ਇਹਨਾਂ ਦੇ ਕੋਈ ਮਾਮਲੇ ਦਰਜ ਆਗੇ ਤਾਂ ਕਿ ਇਹ ਵੱਡਾ ਵਾਰਤਥ ਨੂੰ ਕਿਸ ਤਰ੍ਹਾਂ ਦਾ ਜਾਗ ਦਿੰਦੇ ਸੀ ਇਹ ਇਹਨਾਂ ਦੇ ਵਿੱਚੋਂ ਕੁਝ ਤੇ ਪਹਿਲਾਂ ਮਾਮਲੇ ਦਰਜ ਹੈਗੇ ਆ ਬਟ ਅਸੀਂ ਉਸ ਦੀ ਹੈ ਕਿ ਫਿਲਹਾਲ ਅਸੀਂ ਡਿਟੇਲ ਵਗੈਰਾ ਲੈਣੀ ਹੈ ਅਸੀਂ ਕੀ ਨਾਮ ਵਗੈਰਾ ਕੀ ਐਂਡਰ ਹੈ ਅੰਦਰ ਨਾਮ ਦੋਸ਼ੀ ਆ ਤੁਹਾਨੂੰ ਲਿਸਟ ਦੇ ਦਿੰਨੇ ਜੀ ਉਹਦੀ ਇਹ ਇਕੱਲੇ ਟਰਾਂਸਫਾਰਮ ਚੋਰੀ ਕਰਦੇ ਜਾਂ ਹੋਰ ਵੀ ਵਾਰਤਥ ਅਜ ਲਿਪਟ ਇਹ ਜਿਹੜੀ ਪੁੱਛਗਛ ਜਾਰੀ ਹੈ ਹਜੇ ਤੱਕ ਤਾਂ ਸਾਡੇ ਕੋਲੇ ਜੋ ਇਹਨਾਂ ਦੀ ਪੁੱਛਗਛ ਆਇਆ ਉਹ ਇਹੀ ਹੈ ਕਿ ਇਹਨਾਂ ਵੱਲੋਂ ਟਰਾਂਸਫਾਰਮਰ ਵਗੈਰਾ ਦੀ ਹੀ ਚੋਰੀ ਕੀਤੀ ਜਾਂਦੀ ਸੀਗੀ ਕੋਈ ਇਹਨਾਂ ਦਾ ਵੀਕਲ ਵਗੈਰਾ ਵੀ ਖਾਂਦੀ ਸੀ ਆਪਣਾ ਸਾਰਾ ਅਸੀਂ ਸਾਡੀ ਤਫ਼ਤੀਸ਼ ਹਜੇ ਚੱਲ ਰਹੀ ਹੈ ਇਹਨਾਂ ਨੂੰ ਵੀਕਲ ਵਗੈਰਾ ਜੋ ਵੀ ਅਸੀਂ ਤੁਹਾਨੂੰ ਥੋੜੀ ਦੇਰ ਦੱਸਾਂਗੇ ਹੁਣ ਫਿਲਹਾਲ ਅਸੀਂ ਇਹਨਾਂ ਤੋਂ 4.5 ਕਿਲੋ ਟਾਂਬਾ ਬਰਾਮਦ ਕੀਤਾ ਹੈ ਜਿਹੜਾ ਕਿ ਇੱਕ ਰਾਡ ਦੇ ਵਿੱਚ ਇਹਨਾਂ ਦੀ ਪੁੱਛਗਛ ਤੋਂ ਸਾਹਮਣੇ ਆਇਆ ਇੱਕ ਰਾਡ ਦੇ ਵਿੱਚ ਦੋ ਤੋਂ ਤਿੰਨ ਟਰਾਂਸਫਾਰਮਰਾਂ ਦੀ ਇਹ ਚੋਰੀ ਕਰ ਲੈਂਦੇ ਸੀ